ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਹੁਣ ਤੱਕ ਦੀ ਸਭ ਤੋਂ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਲਾਰੈਂਸ ਬਿਸ਼ਨੋਈ, ਗੋਲਡੀ ਬਰਾੜ ਸਣੇ ਜੋ ਵੱਖ-ਵੱਖ ਗੈਂਗਸਟਰ ਨੇ, ਉਹਨਾਂ ਸਾਰਿਆਂ ਦੇ ਖਿਲਾਫ ਹੁਣ ਦੋਸ਼ ਤੈਅ ਕੀਤੇ ਗਏ ਨੇ। ਜਿੱਥੇ ਕਿ ਦੱਸ ਦਈਏ ਕਿ ਕੁੱਲ 27 ਮੁਲਜ਼ਮ ਨੇ ਜਿਨ੍ਹਾਂ ਦਾ ਕਿ ਸਿੱਧੂ ਮੂਸੇਵਾਲਾ ਕਤਲ ਕੇਸ ਦੇ ਵਿੱਚ ਨਾਮ ਆਉਂਦਾ ਹੈ ਤੇ ਇਹਨਾਂ ਸਾਰਿਆਂ ਦੇ ਖਿਲਾਫ ਹੁਣ ਚਾਰजेस ਫਰੇਮ ਕੀਤੇ ਗਏ ਨੇ, ਦੋਸ਼ ਤੈਅ ਕੀਤਾ ਗਿਆ। ਜਿੱਥੇ ਕਿ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਅੱਗੇ ਜਾ ਕੇ 15 ਮਈ ਨੂੰ ਟ੍ਰਾਇਲ ਸ਼ੁਰੂ ਹੋਣ ਵਾਲੇ ਨੇ। 15 ਮਈ ਤੋਂ ਜਦ ਟ੍ਰਾਇਲ ਸ਼ੁਰੂ ਹੋ ਜਾਣਗੇ, ਉਸ ਤੋਂ ਬਾਅਦ ਅੱਗੇ ਸੁਣਵਾਈ ਹੋ ਕੇ ਦੋਸ਼ ਤੈਅ ਕੀਤੇ ਜਾਣਗੇ, ਜਿਸ ਦੇ ਨਾਲ ਕਿ ਇਹ ਸਾਰੇ ਹੁਣ ਚਾਰਜ ਸ਼ੀਟ ਆ ਅੱਗੇ ਜੋ ਫਰੇਮ ਕੀਤੀ ਹੈ, ਇਸੇ ਦੇ ਨਾਲ ਅੱਗੇ ਸੁਣਵਾਈ ਹੋ ਕੇ ਸਜ਼ਾ ਮਿਲਣੀ ਹੈ। ਕਿਉਂਕਿ ਜੇਕਰ ਅਦਾਲਤੀ ਪ੍ਰੋਸੀਜਰ ਨੂੰ ਸਮਝੀਏ, ਕਾਨੂੰਨ ਦੇ ਪ੍ਰੋਸੈਸ ਨੂੰ ਸਮਝੀਏ, ਤਾਂ ਪਹਿਲਾਂ ਦੋਸ਼ ਤੈਅ ਕੀਤੇ ਜਾਂਦੇ ਨੇ, ਉਸ ਤੋਂ ਬਾਅਦ ਦੇ ਵਿੱਚ ਜਦ ਦੋਸ਼ ਤੈਅ ਕਰ ਦਿੱਤੇ ਤੇ ਫਿਰ ਅਦਾਲਤ ਸਜ਼ਾ ਸੁਣਾਉਂਦੀ ਹੈ। ਇਸ ਪੂਰੇ ਮਾਮਲੇ ਨੂੰ ਦੇਖੀਏ ਤਾਂ ਸਿੱਧੂ ਮੂਸੇਵਾਲਾ ਦਾ ਕਤਲ 29 ਮਈ 2022 ਨੂੰ ਜਵਾਹਰਕੇ ਦੇ ਵਿੱਚ ਸਿੱਧੂ ਮੂਸੇਵਾਲਾ ਆਪਣੇ ਦੋਸਤਾਂ ਦੇ ਨਾਲ ਜਾ ਰਿਹਾ ਸੀ। ਤਿੰਨ ਜਾਣੇ ਗੱਡੀ ਦੇ ਵਿੱਚ ਮੌਜੂਦ ਸੀ, ਜਦ ਗੋਲੀਆਂ ਚਲਾਈਆਂ ਉਸ ਦੇ ਵਿੱਚ ਬਾਕੀ ਦੋਸਤ ਬਚੇ, ਪਰ ਸਿੱਧੂ ਮੂਸੇਵਾਲਾ ਗੋਲੀਆਂ ਦੀ ਤਾਬ ਨਾ ਝੱਲਦਾ ਹੋਇਆ ਜਵਾਹਰਕੇ ਦੇ ਵਿੱਚ ਉੱਥੇ ਹੀ ਦੁਨੀਆ ਤੋਂ ਰੁਖਸਤ ਹੋ ਗਿਆ ਸੀ। ਉਸ ਤੋਂ ਬਾਅਦ ਲੈ ਕੇ ਹੁਣ ਤੱਕ ਲਗਭਗ ਹੁਣ 2 ਸਾਲ ਪੂਰੇ ਹੋਣ ਨੂੰ ਆ ਰਹੇ ਨੇ। 29 ਮਈ 2022 ਨੂੰ ਇਹ ਘਟਨਾ ਵਾਪਰੀ ਸੀ ਤੇ ਅੱਜ 1 ਮਈ 2024 ਹੈ, ਤਾਂ ਲਗਭਗ ਅੱਜ ਦੀ ਗੱਲ ਕਰੀਏ 28 ਦਿਨ ਅੱਜ ਤੋਂ ਬਾਕੀ ਨੇ ਪੂਰੇ 2 ਸਾਲ ਹੋ ਜਾਣ ਨੂੰ ਸਿੱਧੂ ਮੂਸੇਵਾਲਾ ਦੇ ਇਸ ਦੁਨੀਆ ਤੋਂ ਗਿਆ। ਮੂਸੇਵਾਲਾ ਦੇ ਪਿਤਾ ਲਗਾਤਾਰ ਇਹੀ ਸਵਾਲ ਪੁੱਛ ਰਹੇ ਸੀ ਕਿ ਮੇਰੇ ਪੁੱਤਰ ਦੀ ਮੌਤ ਦਾ ਇਨਸਾਫ ਕਿੱਥੇ ਹੈ, ਉਹਨਾਂ ਦੋਸ਼ੀਆਂ ਤੇ ਕਾਰਵਾਈ ਕਿਉਂ ਨਹੀਂ ਹੋਈ ਜਿਨ੍ਹਾਂ ਨੇ ਸਿੱਧੂ ਮੂਸੇਵਾਲਾ ਕਤਲ ਕੇਸ ਦੇ ਵਿੱਚ ਸ਼ਰੇਆਮ ਖੁੱਲ੍ਹ ਕੇ ਬਾਹਰ ਉਹਨਾਂ ਨੇ ਇਸ ਗੱਲ ਨੂੰ ਸਵੀਕਾਰਿਆ ਕਿ ਮੂਸੇਵਾਲਾ ਕਤਲ ਕੇਸ ਦੇ ਵਿੱਚ ਉਹਨਾਂ ਦਾ ਹੱਥ ਹੈ, ਉਹਨਾਂ ਨੇ ਹੀ ਇਸ ਪੂਰੇ ਮਾਮਲੇ ਦੇ ਵਿੱਚ ਇਹ ਸਾਰੀ ਘਾੜਤ ਘੜੀ ਸੀ, ਅਸਲੀ ਸਾਜ਼ਿਸ਼ ਘਾੜਿਆਂ ਨੂੰ ਸਜ਼ਾ ਦਿਓ। ਇਹ ਗੱਲ ਸਿੱਧੂ ਮੂਸੇਵਾਲਾ ਦਾ ਪਰਿਵਾਰ ਸ਼ੁਰੂਆਤ ਤੋਂ ਕਰਦਾ ਆ ਰਿਹਾ, ਕਿਉਂਕਿ ਭਾਵੇਂ ਮੋਹਾਲੀ ਦੇ ਵਿੱਚ ਕੈਂਡਲ ਮਾਰਚ ਕੱਢਣ ਦੀ ਗੱਲ ਹੋਵੇ, ਪੂਰੇ ਪੰਜਾਬ 'ਚ ਕੈਂਡਲ ਮਾਰਚ ਕੱਢੇ ਹੋਣ ਜਾਂ ਫਿਰ ਮਾਨਸਾ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਦੂਸਰੀ ਬਰਸੀ ਹੋਵੇ, ਇਹਨਾਂ ਸਾਰੀਆਂ ਥਾਵਾਂ ਦੇ ਉੱਤੇ ਇੱਕ ਗੱਲ ਕਾਮਨ ਰਹੀ ਹੈ, ਉਹ ਹੈ ਮੂਸੇਵਾਲਾ ਦਾ ਇਨਸਾਫ ਕਿੱਥੇ ਆ। ਹਾਲੀਆ ਸਮੇਂ ਦੇ ਵਿੱਚ ਮੂਸੇਵਾਲਾ ਕਾਂਗਰਸ ਦਾ ਇੱਕ ਲੀਡਰ ਸੀ, ਕਾਂਗਰਸ ਦੇ ਵੱਲੋਂ ਹੀ ਸਿੱਧੂ ਮੂਸੇਵਾਲਾ ਚੋਣ ਵੀ ਲੜਿਆ ਸੀ ਐਮਐਲਏ ਦੀ, ਪਰ ਉਦੋਂ ਜਿੱਤ ਨਹੀਂ ਪਾਇਆ। ਪਰ ਉਸੇ ਕਾਂਗਰਸ ਦੇ ਆਗੂਆਂ ਤੋਂ ਵੀ ਨਾਰਾਜ਼ਗੀ ਜ਼ਾਹਰ ਕੀਤੀ, ਜਿੱਥੇ ਕਿ ਪ੍ਰਤਾਪ ਸਿੰਘ ਬਾਜਵਾ ਜਦ ਘਰ ਪਹੁੰਚੇ ਸੀ, ਪ੍ਰਤਾਪ ਸਿੰਘ ਬਾਜਵਾ ਨਾਲ ਵੀ ਨਾਰਾਜ਼ਗੀ ਜ਼ਾਹਰ ਕਰਦੇ ਹੋਏ ਨਜ਼ਰ ਆਏ ਬਲਕੌਰ ਸਿੰਘ ਸਿੱਧੂ, ਕਿਉਂਕਿ ਉਹਨਾਂ ਨੇ ਕਹਿਤਾ ਸੀ ਕਿ ਕੋਈ ਵੀ ਐਸਾ ਲੀਡਰ ਨਹੀਂ ਹੈ ਜਿਸ ਨੇ ਕਿ ਉਹਨਾਂ ਦੇ ਪੁੱਤ ਦੀ ਮੌਤ ਨੂੰ ਇੱਕ ਚੋਣ ਮੁੱਦੇ ਦੇ ਵਜੋਂ ਲਿਆ ਹੋਇਆ। ਇਸ ਲਈ ਹੁਣ ਉਹਨਾਂ ਨੂੰ ਕਿਤੇ ਨਾ ਕਿਤੇ ਧਰਵਾਸਾ ਜ਼ਰੂਰ ਇੱਥੋਂ ਮਿਲਦਾ ਹੋਇਆ ਦਿਖਾਈ ਦੇ ਸਕਦਾ, ਕਿਉਂਕਿ ਜੋ ਦੋਸ਼ ਤੈਅ ਕੀਤੇ ਗਏ ਨੇ ਉਸੇ ਤੋਂ ਬਾਅਦ ਹੀ ਹੁਣ 15 ਮਈ ਹੈ, 15 ਮਈ ਤੋਂ ਇਸ ਮਾਮਲੇ ਦੇ ਵਿੱਚ ਟ੍ਰਾਇਲ ਸ਼ੁਰੂ ਹੋ ਜਾਣੇ ਨੇ। ਟ੍ਰਾਇਲ ਦੇ ਵਿੱਚ ਪੇਸ਼ੀਆਂ ਤੇ ਉਸ ਤੋਂ ਬਾਅਦ ਫਿਰ ਦੋਸ਼ ਤੈਅ ਕਰਨੇ, ਸਾਰਾ ਕੁਝ ਉੱਥੇ ਹੀ ਹੁੰਦਾ ਹੈ, ਕਿਉਂਕਿ ਇੱਕ ਵਾਰ ਜਦ ਦੋਸ਼ ਤੈਅ ਹੋ ਗਏ ਫਿਰ ਸਜ਼ਾ ਤੈਅ ਕੀਤੀ ਜਾਂਦੀ ਹੈ ਕਿ ਆਖਰਕਾਰ ਕਿਸ ਦੋਸ਼ੀ ਨੂੰ ਕਿੰਨੀ ਸਜ਼ਾ ਦੇਣੀ ਹੈ। ਇਹ ਪ੍ਰੋਸੈਸ ਹੈ, ਇਸੇ ਤਰ੍ਹਾਂ ਚੱਲਦਾ ਹੈ। ਤੇ ਹੁਣ 27 ਜੂਨ ਨੇ, 27 ਮੁਲਜ਼ਮ ਕਹਿ ਲਓ, ਦੋਸ਼ੀ ਕਹਿ ਲਓ, ਕਿਉਂਕਿ ਦੋਸ਼ ਤੈਅ ਹੋ ਚੁੱਕੇ ਨੇ ਤੇ ਅਜਿਹੇ ਦੇ ਵਿੱਚ ਉਹਨਾਂ ਸਭ ਦੇ ਉੱਤੇ ਹੁਣ ਕਾਰਵਾਈ ਹੋਣ ਵਾਲੀ ਹੈ। ਇੱਥੇ ਕਿ ਤੁਹਾਨੂੰ ਜ਼ਿਆਦਾ ਡਿਟੇਲ ਦੇ ਦਈਏ ਤਾਂ ਮੂਸੇਵਾਲਾ ਮਾਮਲੇ ਦੇ ਵਿੱਚ ਇਹ ਸਾਰਾ ਮਾਮਲਾ ਵਾਪਰਿਆ 29 ਮਈ 2022 ਨੂੰ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਹੁਣ ਕੁੱਲ 27 ਆਰੋਪੀ ਨੇ, ਕੁੱਲ 27 ਆਰੋਪੀਆਂ ਦੇ ਖਿਲਾਫ ਦੋਸ਼ ਤੈਅ ਕਰ ਦਿੱਤੇ ਗਏ ਨੇ। ਮਾਨਸਾ ਦੀ ਅਦਾਲਤ ਨੇ ਚਾਰजेस ਫਰੇਮ ਕੀਤੇ ਨੇ, ਕਿਉਂਕਿ ਮਾਨਸਾ ਦੀ ਅਦਾਲਤ ਦੇ ਵਿੱਚ ਲਗਾਤਾਰ ਪੇਸ਼ੀ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਵਾਰ-ਵਾਰ ਅਦਾਲਤ ਨੇ ਨੋਟਿਸ ਜਾਰੀ ਕੀਤੇ ਕਿ ਜਿੰਨੇ ਵੀ ਸਿੱਧੂ ਮੂਸੇਵਾਲਾ ਕੇਸ ਦੇ ਵਿੱਚ ਜਿੰਨੇ ਵੀ ਦੋਸ਼ੀ ਨੇ, ਜਿੰਨੇ ਵੀ ਮੁਲਜ਼ਮ ਨੇ, ਉਹਨਾਂ ਸਾਰਿਆਂ ਨੂੰ ਲੈ ਕੇ ਮਾਨਸਾ ਦੀ ਅਦਾਲਤ ਵਿੱਚ ਪੇਸ਼ ਕੀਤਾ ਜਾਏ, ਪਰ ਉਹਨਾਂ ਨੂੰ ਨਹੀਂ ਦੇਖਿਆ ਗਿਆ ਕਿ ਸਾਰੇ ਇੱਕ ਵਾਰ ਪੇਸ਼ ਹੋਣ। ਹਾਲਾਂਕਿ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਤਾਂ ਬਹੁਤ ਵਾਰ ਪੇਸ਼ ਹੋਏ, ਪਰ ਫਿਜ਼ੀਕਲੀ ਜੋ ਪ੍ਰੈਜ਼ੈਂਟ ਹੋਣ ਲਈ ਕਿਹਾ ਸੀ ਉਸ ਗੱਲ ਨੂੰ ਲੈ ਕੇ ਵਿਰੋਧ ਹੁੰਦਾ ਰਿਹਾ। ਸਿੱਧੂ ਮੂਸੇਵਾਲਾ ਦੇ ਪਿਤਾ ਖੁਦ ਕਿਉਂਕਿ ਹੀਅਰਿੰਗਸ ਦੇ ਉੱਤੇ ਪਹੁੰਚਿਆ ਕਰਦੇ ਸੀ, ਜਦ ਸੁਣਵਾਈ ਹੁੰਦੀ ਸੀ ਮੂਸੇਵਾਲਾ ਦੇ ਪਿਤਾ ਖੁਦ ਅਦਾਲਤ ਦੇ ਵਿੱਚ ਖੜੇ ਰਹਿੰਦੇ, ਪਰ ਜਦੋਂ ਵੀ ਉਹ ਉੱਥੇ ਪਹੁੰਚੇ ਤਾਂ ਨਿਰਾਸ਼ਾ ਦਾ ਸਾਹਮਣਾ ਜ਼ਰੂਰ ਕਰਨਾ ਪਿਆ। ਹਾਲਾਂਕਿ ਜਦ ਮਾਨਸਾ ਪਹੁੰਚੇ ਸੀ ਖੁਦ ਸੀਐਮ ਮਾਨ, ਉਦੋਂ ਵੀ ਮੁਲਾਕਾਤ ਨਹੀਂ ਕਰ ਪਾਏ ਸੀ ਸਿੱਧੂ ਮੂਸੇਵਾਲਾ ਦੇ ਪਿਤਾ। ਇਸ ਗੱਲ ਨੂੰ ਲੈ ਕੇ ਵੀ ਨਾਰਾਜ਼ਗੀ ਜ਼ਾਹਰ ਕੀਤੀ ਸੀ। ਯਾਦ ਹੋਣਾ ਕਿ ਵਿਧਾਨ ਸਭਾ ਦੇ ਬਾਹਰ ਵੀ ਸਿੱਧੂ ਮੂਸੇਵਾਲਾ ਦੇ ਪਿਤਾ ਆਏ ਸੀ ਆਪਣੇ ਪੁੱਤ ਦੇ ਲਈ ਇਨਸਾਫ ਮੰਗਣ, ਤੇ ਹੁਣ ਉਹ ਸਮਾਂ ਏ ਜਦੋਂ ਸਿੱਧੂ ਮੂਸੇਵਾਲਾ ਦੇ ਮਾਮਲੇ ਦੇ ਵਿੱਚ ਚਾਰजेस ਫਰੇਮ ਕੀਤੇ ਗਏ ਨੇ, ਦੋਸ਼ ਤੈਅ ਕੀਤੇ ਗਏ ਨੇ। ਇੱਕ ਬਹੁਤ ਵੱਡੀ ਖਬਰ ਹੈ ਇਹ, ਕਿਉਂਕਿ ਜੇਕਰ ਦੇਖੀਏ ਦੋਸ਼ ਤੈਅ ਹੋਣਾ ਇਹ ਦਰਸਾਉਂਦਾ ਹੈ ਕਿ ਉਹਨਾਂ ਦੋਸ਼ੀਆਂ ਨੇ ਇਸ ਜੁਰਮ ਨੂੰ ਅੰਜਾਮ ਦਿੱਤਾ, ਇਹ ਕ੍ਰਾਈਮ ਉਹਨਾਂ ਨੇ ਕੀਤਾ ਹੈ। ਇਸ ਗੱਲ ਨੂੰ ਮੰਨਿਆ ਅਦਾਲਤ ਨੇ ਤੇ ਦੋਸ਼ ਤੈਅ ਕਰਨ ਤੋਂ ਬਾਅਦ ਹੀ ਅੱਗੇ ਸੁਣਵਾਈ ਹੋਣੀ ਹੈ। ਹੁਣ 15 ਮਈ ਤੋਂ ਇਸ ਮਾਮਲੇ ਦੇ ਵਿੱਚ ਟ੍ਰਾਇਲ ਸ਼ੁਰੂ ਹੋ ਜਾਣੇ ਨੇ। ਜਦ ਟ੍ਰਾਇਲ ਸ਼ੁਰੂ ਹੋਣਗੇ ਇੱਕ ਤੋਂ ਬਾਅਦ ਇੱਕ, ਜਿੰਨੇ ਵੀ ਇਹ ਕੁੱਲ 27 ਦੋਸ਼ੀ ਨੇ, ਤਾਂ ਇਹਨਾਂ 27 ਜੋ ਕਹਿ ਲਓ ਕਿ ਮੂਸੇਵਾਲਾ ਕੇਸ ਦੇ ਵਿੱਚ ਅਕਿਊਜ਼ਡ ਨੇ, ਇਹਨਾਂ ਸਾਰਿਆਂ ਨੂੰ ਅਦਾਲਤ ਦੇ ਵਿੱਚ ਬੁਲਾ ਕੇ ਉੱਥੇ ਫਿਰ ਸੁਣਵਾਈ, ਤੇ ਫਿਰ ਸੁਣਵਾਈ ਤੋਂ ਬਾਅਦ ਉਹ ਦਿਨ ਵੀ ਹੁਣ ਨਜ਼ਦੀਕ ਹੀ ਮੰਨਿਆ ਜਾ ਰਿਹਾ ਜਦੋਂ ਇਹਨਾਂ ਨੂੰ ਸਜ਼ਾ ਦਿੱਤੀ ਜਾਏਗੀ। ਅਦਾਲਤ ਐਲਾਨ ਕਰੇਗੀ ਮੂਸੇਵਾਲਾ ਕੇਸ ਦੇ ਵਿੱਚ ਕਿ ਆਖਰਕਾਰ ਇਹਨਾਂ ਨੂੰ ਕੀ ਸਜ਼ਾ ਦੇਣੀ ਚਾਹੀਦੀ ਹੈ, ਜਿਨ੍ਹਾਂ ਨੇ ਕਿ ਪੰਜਾਬ ਦਾ ਇੱਕ ਚਮਕਦਾ ਸਿਤਾਰਾ ਉਸ ਤੋਂ ਖੋਹ ਲਿਆ। ਕਿਉਂਕਿ ਜਦ 29 ਮਈ ਨੂੰ ਮੂਸੇਵਾਲਾ ਦਾ ਕਤਲ ਹੋਇਆ, ਉਦੋਂ ਤੋਂ ਲੈ ਕੇ ਹੁਣ ਤੱਕ ਇੱਕ ਮੰਗ ਬਰਕਰਾਰ ਹੈ ਕਿ ਆਖਰਕਾਰ ਮੂਸੇਵਾਲਾ ਦਾ ਇਨਸਾਫ ਕਿੱਥੇ ਹੈ। ਪੰਜਾਬੀ ਸੰਗੀਤ ਜਗਤ ਦਾ ਇੱਕ ਚਮਕਦਾ ਸਿਤਾਰਾ, ਇੱਕ ਮਸ਼ਹੂਰ ਅਦਾਕਾਰ ਤੇ ਗਾਇਕ ਚਲਾ ਗਿਆ ਜੋ ਕਿ ਆਪਣੀ ਗਾਇਕੀ ਲਈ ਜਾਣਿਆ ਜਾਂਦਾ ਸੀ, ਪਰ ਉਸ ਦੇ ਲਈ ਇਨਸਾਫ ਮਿਲਣ 'ਚ ਐਨੀ ਦੇਰੀ ਕਿਉਂ ਹੈ? ਇਸ ਗੱਲ ਨੂੰ ਲੈ ਕੇ ਮੂਸੇਵਾਲਾ ਦੇ ਪਿਤਾ ਇੱਕ ਲੰਬਾ ਸੰਘਰਸ਼ ਲੜਦੇ ਆਏ ਨੇ ਤੇ ਹੁਣ ਵੀ ਲੜ ਰਹੇ ਨੇ। ਇਸੇ ਲਈ ਉਹਨਾਂ ਨੇ ਕਿਹਾ ਸੀ ਕਿ ਜੇਕਰ ਸਿਆਸਤਦਾਨ ਗੱਲ ਨਹੀਂ ਕਰਦੇ ਮੇਰੇ ਪੁੱਤ ਦੇ ਇਨਸਾਫ ਦੇ ਲਈ, ਤਾਂ ਫਿਰ ਮੈਂ ਅੱਗੇ ਆ ਕੇ ਖੁਦ ਇਨਸਾਫ ਦੇ ਲਈ ਆਪਣੇ ਪੁੱਤ ਦੇ ਗੱਲ ਕਰਾਂਗਾ। ਇਸੇ ਲਈ ਉਹਨੇ ਆਜ਼ਾਦ ਚੋਣਾਂ ਲੜਨ ਦੀ ਗੱਲ ਵੀ ਕਹੀ ਸੀ। ਪਰ ਦੂਸਰੇ ਪਾਸੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਕਹਿੰਦੇ ਹੋਏ ਨਜ਼ਰ ਆਏ ਕਿ ਅਸੀਂ ਗੱਲ ਕਰ ਲਈ ਹੈ, ਉਹ ਹੁਣ ਚੋਣਾਂ ਨਹੀਂ ਲੜਨਗੇ। ਐਸੇ ਦੇ ਵਿੱਚ ਜਿੱਥੇ ਕਿ ਆਮ ਆਦਮੀ ਪਾਰਟੀ ਦੇ ਉੱਤੇ ਹੁਣ ਸਵਾਲ ਜ਼ਰੂਰ ਖੜੇ ਹੋ ਰਹੇ ਸੀ ਕਿ ਇਨਸਾਫ ਕਿੱਥੇ ਹੈ, ਤਾਂ ਇੱਕ ਜ਼ਰੂਰ ਹੁਣ ਕਹਿ ਸਕਦੇ ਆ ਕਿ ਇੱਕ ਤਸੱਲੀ ਜ਼ਰੂਰ ਹੋਏਗੀ ਮਾਪਿਆਂ ਨੂੰ ਕਿ ਹੁਣ ਦੋਸ਼ ਤੈਅ ਕੀਤੇ ਗਏ ਨੇ, ਜਲਦੀ ਹੀ ਸਜ਼ਾ ਦਿੱਤੀ ਜਾਏਗੀ ਮੂਸੇਵਾਲਾ ਕੇਸ ਦੇ ਵਿੱਚ ਇਹਨਾਂ ਮੁਲਜ਼ਮਾਂ ਨੂੰ।